ਅਸੀਂ ਅੱਜ ਲਾਡੋਵਾਲ ਟੋਲ ਪਲਾਜ਼ਾ ਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਵੱਲੋਂ ਆਪਣਾ ਜਥਾ ਲੈ ਕੇ ਇੱਥੇ ਪਹੁੰਚੇ ਹਾਂ ਤੇ ਇਹ ਜੋ ਜਥਾ ਲਿਆਉਣ ਦਾ ਮਤਲਬ ਇਹ ਆ, ਕੱਲਾ ਕਿਸਾਨਾਂ ਦਾ ਭਲਾ ਨਹੀਂ ਹੈ ਟੋਲ ਬੰਦ ਹੋਊਗਾ, ਜਿੰਨਾ ਵਪਾਰੀ ਵਰਗ ਆ, ਜਿੰਨੀ ਆਮ ਜਨਤਾ ਆ।
ਤਾਂ ਨਿਕਲਦੀ ਹੈ ਇੱਥੋਂ।
ਕਿਸਾਨ ਤਾਂ ਕਿਸਾਨਾਂ ਨੂੰ ਤਾਂ ਵੈਸੇ ਸਭ ਕੁਝ ਫ੍ਰੀ ਆ, ਮਤਲਬ ਟਰਾਲੀਆਂ ਫ੍ਰੀ ਆ, ਐਗਰੀਕਲਚਰ ਮਸ਼ੀਨਰੀ ਸਾਰੀ ਫ੍ਰੀ ਆ। ਇਹ ਹੁਣ ਚਾਹੀਦਾ ਲੋਕ ਭਲਾਈ ਲਈ ਆਪਾਂ ਆਏ ਹੋਏ ਆ ਤੇ ਲੋਕਾਂ ਨੂੰ ਘਰੋਂ ਬਾਹਰ ਨਿਕਲ ਕੇ ਸਾਡਾ ਸਾਥ ਦੇਣਾ ਚਾਹੀਦਾ। ਇਸ ਕਰਕੇ ਅਸੀਂ ਜਦ ਤੱਕ ਇਹ ਪੂਰਨ ਤੌਰ ਤੇ ਬਾਈ ਬੰਦ ਨਹੀਂ ਹੁੰਦਾ, ਅਸੀਂ ਧਰਨੇ ਵੀ ਸਾਡੇ ਲੱਗੇ ਰਹਿਣਗੇ। ਅੱਗੇ ਤੋਂ ਵੀ ਜਿਹੜੇ ਸਰਕਾਰ ਸਾਡੇ ਨਾਲ ਵਧੀਕੀਆਂ ਕਰਨਗੀਆਂ ਤੇ ਇਸੇ ਤਰ੍ਹਾਂ ਸਾਰੇ ਜਥੇਬੰਦੀਆਂ ਸਹਿਯੋਗ ਲੈ ਕੇ, ਸਹਿਯੋਗ ਦੇ ਕੇ, ਇੱਕ ਦੂਜੇ ਨਾਲ ਰਲ ਕੇ ਆਪਾਂ ਪੂਰਨ ਤੌਰ ਤੇ ਇਹਨਾਂ ਦਾ ਬਾਈਕਾਟ ਕਰਾਂਗੇ।
ਲੇਕਿਨ ਅੱਜ ਤੀਹ ਤਰੀਕ ਹੋ ਗਈ ਹੈ, ਤੀਹ ਤਰੀਕ ਨੂੰ ਕਿਸਾਨ ਵੱਲੋਂ ਐਲਾਨ ਕੀਤਾ ਗਿਆ ਜਿਹੜਾ ਅੱਜ ਤਾਲੇ ਲਗਾਉਣਗੇ ਲਗਾਉਣਗੇ।
ਹਾਂਜੀ, ਜ਼ਰੂਰ ਜੀ, ਉਹ ਸਾਡੇ ਜੋ ਵੀ ਬ- ਜਥੇਬੰਦੀਆਂ ਸਾਡਾ ਸੁਝਾਅ ਹੋ ਰਿਹਾ, ਤਿੰਨ ਵਜੇ ਮੀਟਿੰਗ ਆ ਔਰ ਸਾਨੂੰ ਐਂ ਲੱਗ ਰਿਹਾ ਕਿ ਤਿੰਨ ਵਜੇ ਤੱਕ ਤਾਲੇ ਤੂਲੇ ਲਾ ਕੇ ਸਾਰਾ ਕਲੀਅਰ ਹੋ ਜਾਊਗਾ ਵੀ ਅੱਜ ਜੇ ਕਿਹਾ ਤਾਂ ਕਰਕੇ ਹੀ ਜਾਵਾਂਗੇ, ਇਦਾਂ ਨਹੀਂ ਜਾਣ ਲੱਗੇ। ਦੇਖੋ ਜੀ, ਰੱਬ ਹੀ ਸਾਡੇ ਨਾਲ ਆ, ਬਾਕੀ ਸਰਕਾਰ ਦਾ ਕੋਈ ਸਾਡੇ ਨਾਲ ਹੈ ਨਹੀਂ। ਤੁਸੀਂ ਰੋਜ਼ ਜਾਂਦੇ ਆਉਂਦੇ ਦੇਖਦੇ ਹੀ ਹੋ ਕਿ ਸਰਕਾਰੀ ਮੈਂਬਰ ਇੱਥੋਂ ਵੀ ਕਿੰਨੇ ਲੰਘ ਕੇ ਗਏ ਆ। ਕਿਸੇ ਇਹਨਾਂ ਨੂੰ ਸਾਰੇ ਮੁੱਦੇ ਵੋਟਾਂ ਵੇਲੇ ਯਾਦ ਆਉਂਦੇ ਆ ਵੀ ਆ ਵੀ ਰਹਿੰਦਾ, ਆ ਵੀ ਰਹਿੰਦਾ, ਪਰ ਜਿੱਤਣ ਤੋਂ ਬਾਅਦ ਸਭ ਕੁਝ ਭੁੱਲ ਜਾਂਦੇ ਆ।
ਜਨਤਾ ਵੱਲੋਂ ਕਿੰਨਾ ਸਹਿਯੋਗ ਮਿਲ ਰਿਹਾ?
ਜਨਤਾ ਵੱਲੋਂ ਪੂਰਾ ਸਹਿਯੋਗ ਹੈ ਜੀ। ਜਨਤਾ ਵੱਲੋਂ ਦੇਖੋ ਟੈ- ਟੈਕਸੀ ਯੂਨੀਅਨ ਆ, ਟਰਾਂਸਪੋਰਟਾਂ, ਫਿਰ ਨਾਲ ਦੀ ਨਾਲ ਸਮੱਗਰੀਆਂ, ਲੰਗਰ ਦੀਆਂ ਸਮੱਗਰੀਆਂ, ਬਹੁਤ ਕੁਝ ਆ ਰਿਹਾ।
ਟੈਕਸੀ ਯੂਨੀਅਨ ਆ,
ਲੋਕ ਦਿਲੋਂ ਮਨੋਂ ਤਨੋਂ ਤਾਂ ਆਪਣਾ ਸਾਥ ਦੇ ਰਹੇ ਆ।
ਸੈਂਟਰ ਗਵਰਨਮੈਂਟ ਨੂੰ ਕਿ ਕਿਸਾਨਾਂ ਦੀ, ਪੰਜਾਬ ਦੇ ਜਿਹੜੇ ਹੈਗੇ ਅੰਨਦਾਤਾ, ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਕਿਉਂਕਿ ਸਭ ਤੋਂ ਮਹਿੰਗਾ ਟੋਲ ਸੀਗਾ ਪੰਜਾਬ ਦਾ ਇਹ।
ਬਹੁਤ ਅੱਛੀ ਗੱਲ ਹੈ, ਮਾਨ ਸਾਹਿਬ ਦੀ ਵੀ ਹੈ, ਬਹੁਤ ਅੱਛਾ ਫੇਵਰ ਕੀਤਾ ਉਹਨਾਂ ਨੇ, ਅਸੀਂ ਐਕਸੈਪਟ ਕਰਨੇ ਆ।